ਦੂਜਿਆਂ ਨਾਲ ਆਪਣੀ ਤੁਲਨਾ ਕਰਨੀ ਸਮੇਂ ਦੀ ਬਰਬਾਦੀ ਅਤੇ ਤੁਹਾਡੀ ਗਲਤੀ ਹੋ ਸਕਦੀ ਹੈ, ਕਿਉਂਕਿ ਹਰ ਇੱਕ ਦੀ ਯਾਤਰਾ ਅਲੱਗ-ਅਲੱਗ ਸਮੇਂ ਤੋਂ ਅਲੱਗ-ਅਲੱਗ ਤਰੀਕੇ ਨਾਲ ਸ਼ੁਰੂ ਹੋਈ ਹੋ ਸਕਦੀ ਹੈ ਅਤੇ ਹਰ ਇੱਕ ਦੀ ਯਾਤਰਾ ਸਮੇਂ ਅਲੱਗ ਵਾਤਾਵਰਣ ਹੋ ਸਕਦਾ ਹੈ। ਇਹ ਤੁਹਾਡੀ ਆਪਣੀ ਯਾਤਰਾ ਦਾ ਅਪਮਾਨ ਹੋਵੇਗਾ ਜੇ ਤੁਸੀਂ ਆਪਣੀ ਤੁਲਨਾ ਅਤੇ ਆਪਣੀ ਯਾਤਰਾ ਦੀ ਤੁਲਨਾ ਕਿਸੇ ਹੋਰ ਨਾਲ ਕਰਦੇ ਹੋ। ਤੁਸੀਂ ਇਹ ਭੁੱਲ ਰਹੇ ਹੋ ਕਿ ਤੁਸੀਂ ਇੱਥੋਂ ਤੱਕ ਪਹੁੰਚਣ ਲਈ ਕੀ ਕੁਝ ਝੱਲਿਆ ਹੈ। ਜੇ ਤੁਸੀਂ ਸੱਚਮੁੱਚ ਆਪਣੀ ਤੁਲਨਾ ਕਰਨੀ ਚਾਹੁੰਦੇ ਹੋ ਤਾਂ ਉਸ ਬੀਤੇ ਹੋਏ ਸਮੇਂ ਅਤੇ ਅਤੀਤ ਵਿੱਚ ਤੁਹਾਡੇ ਰਹਿ ਚੁੱਕੇ ਆਪਣੇ ਸਰੂਪ ਦੇ ਨਾਲ ਕਰੋ ਕਿ ਤੁਸੀਂ ਯਾਤਰਾ ਸ਼ੁਰੂ ਕਰਨ ਵੇਲੇ ਕੀ ਸੀ ਅਤੇ ਹੁਣ ਕੌਣ ਹੋ।